ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ ਤੇਰਾਂ ਹਜ਼ਾਰ ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ ਤਿੰਨ ਹਜ਼ਾਰ ਤਰਾਸੀ ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ ਤਿੰਨ ਹਜ਼ਾਰ ਤਿਰਾਸੀ ਤਿੰਨ ਜ਼ੀਰੋ ਅੱਠ ਤਿੰਨ ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਆਏ ਸਾਲ ਗਰਮੀ ਵੱਧ ਰਹੀ ਹੈ ਅਤੇ ਅਕਸਰ ਗਰਮੀਆਂ ਲੋਕਾਂ ਤੇ ਕਹਿਰ ਢਾਉਂਦੀਆਂ ਸੀ, ਕਿਉਂਕਿ ਬਹੁਤ ਜ਼ਿਆਦਾ ਲੂ ਕਰਕੇ, ਲੂ ਦੇ ਥਪੇੜਿਆਂ ਕਰਕੇ ਲਗਾਤਾਰ ਲੋਕਾਂ ਦੇ ਚਿਹਰੇ ਮੁਰਝਾਏ ਹੁੰਦੇ ਸੀ। ਪਰ ਇਸ ਸਾਲ ਗੱਲ ਕਰ ਲਈਏ ਤਾਂ ਗਰਮੀਆਂ ਵਿੱਚ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਮਿਹਰਬਾਨ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਕਦਰ ਤੇਜ਼ ਹਵਾਵਾਂ ਚੱਲ ਰਹੀਆਂ ਨੇ ਔਰ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਹੈ, ਜਿਸ ਨੇ ਕਿ ਮੌਸਮ ਸੁਹਾਣਾ ਬਣਾ ਦਿੱਤਾ ਹੈ। ਅਕਸਰ ਜੇ ਗੱਲ ਕਰ ਲਈਏ, ਗਰਮੀਆਂ ਦਾ ਮੌਸਮ ਜਿਹੜਾ ਕਿ ਉਹ ਲੋਕਾਂ ਨੂੰ ਜ਼ਿਆਦਾ ਪਸੰਦ ਨਹੀਂ ਆਉਂਦਾ, ਰਾਸ ਨਹੀਂ ਆਉਂਦਾ, ਕਿਉਂਕਿ ਗਰਮੀਆਂ ਵਿੱਚ ਲੂ ਦੇ ਥਪੇੜੇ ਔਰ ਜੋ ਗਰਮੀ ਹੁੰਦੀ ਹੈ, ਉਸ ਕਰਕੇ ਲਗਾਤਾਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੱਲਣੀ ਪੜਦੀ ਹੈ। ਪਰ ਜੇ ਗੱਲ ਕਰ ਲਈਏ, ਇਸ ਸਾਲ ਗਰਮੀ ਦਾ ਮੌਸਮ ਜਿਹੜਾ ਕਿ ਉਹ ਬਹੁਤ ਜ਼ਿਆਦਾ ਰਾਹਤ ਭਰਿਆ ਵਿਖਾਈ ਦੇ ਰਿਹਾ, ਕਿਉਂਕਿ ਆਏ ਦਿਨ ਬਰਸਾਤਾਂ ਹੋ ਰਹੀਆਂ ਨੇ। ਮੌਸਮ ਵਿਭਾਗ ਨੇ ਵੀ ਪੂਰੇ ਪੰਜਾਬ ਭਰ ਵਿੱਚ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੋਇਆ ਔਰ ਸਵੇਰ ਚੜ੍ਹਦਿਆਂ ਹੀ ਅੰਮ੍ਰਿਤਸਰ ਵਿੱਚ ਬਰਸਾਤ ਨੇ ਦਸਤਕ ਦੇ ਦਿੱਤੀ ਹੈ ਔਰ ਤੁਸੀਂ ਦੇਖ ਸਕਦੇ ਹੋ ਅਸਮਾਨ ਵਿੱਚ ਕਿਸ ਕਦਰ ਜਿਹੜੇ ਬੱਦਲ ਨੇ ਉਹ ਛਾਏ ਹੋਏ ਨੇ। ਇੰਜ ਜਾਪਦਾ ਹੈ ਸਾਰਾ ਦਿਨ ਬਰਸਾਤ ਜਿਹੜੀ ਕਿ ਉਹ ਹੋ ਸਕਦੀ ਹੈ, ਜਿਸ ਤੋਂ ਬਾਅਦ ਕਿ ਲੋਕਾਂ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਔਰ ਕਿਉਂਕਿ ਜੇ ਗੱਲ ਕਰ ਲਈਏ ਬੀਤੇ ਦਿਨਾਂ ਦੀ, ਕਾਫੀ ਦਿਨਾਂ ਤੋਂ ਬਰਸਾਤਾਂ ਹੋ ਰਹੀਆਂ ਨੇ। ਖਾਸ ਕਰਕੇ ਅੰਮ੍ਰਿਤਸਰ ਵਿੱਚ ਆਏ ਦਿਨ ਬਰਸਾਤ ਹੋ ਰਹੀ ਹੈ, ਜਿਸ ਨੇ ਕਿ ਮੌਸਮ ਸੁਹਾਣਾ ਬਣਾਇਆ ਹੋਇਆ ਔਰ ਲੋਕ ਵੀ ਇਸ ਮੌਸਮ ਦਾ ਆਨੰਦ ਲੈਂਦੇ ਹੋਏ ਸੜਕਾਂ ਤੇ ਵਿਖਾਈ ਦਿੰਦੇ ਨੇ। ਲਗਾਤਾਰ ਚਹਿਲ ਕਦਮੀ ਲੋਕਾਂ ਦੀ ਇਸ ਮੌਸਮ ਵਿੱਚ ਵਧੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਅਕਸਰ ਗਰਮੀਆਂ ਵਿੱਚ ਲੋਕ ਨੇ ਜਿਹੜੇ ਕਿ ਉਹ ਘੱਟ ਹੀ ਨਿਕਲਣਾ ਪਸੰਦ ਕਰਦੇ ਨੇ, ਕਿਉਂਕਿ ਲੂ ਦੇ ਥਪੇੜਿਆਂ ਨਾਲ ਲੋਕਾਂ ਨੂੰ ਦੋ ਚਾਰ ਹੋਣਾ ਪੈਂਦਾ ਹੈ ਤੇ ਮੁੜਕੋ ਮੁੜਕੀ ਲੋਕ ਹੋ ਜਾਂਦੇ ਨੇ ਗਰਮੀਆਂ ਵਿੱਚ। ਪਰ ਜੇ ਗੱਲ ਕਰ ਲਈਏ ਇਸ ਮੌਸਮ ਦੀ, ਇਸ ਵਾਰ ਜਿਹੜਾ ਮੌਸਮ ਹੈ ਬਹੁਤ ਰਾਹਤ ਲੈ ਕੇ ਆਇਆ ਹੋਇਆ ਹੈ ਔਰ ਲਗਾਤਾਰ ਆਏ ਦਿਨ ਬਰਸਾਤਾਂ ਹੋ ਰਹੀਆਂ ਨੇ ਔਰ ਅੱਜ ਦੀ ਦਿਨ ਦੀ ਸ਼ੁਰੂਆਤ ਵੀ ਜਿਹੜੀ ਕਿ ਉਹ ਬਰਸਾਤ ਨਾਲ ਹੋਈ ਹੈ, ਜਿਸ ਨੇ ਕਿ ਮੌਸਮ ਸੁਹਾਣਾ ਬਣਾ ਦਿੱਤਾ ਹੈ ਔਰ ਬੱਦਲਵਾਈ ਛਾਈ ਹੋਈ ਹੈ ਔਰ ਇੰਜ ਜਾਪਦਾ ਵੀ ਹੁਣ ਹਲਕਾ ਹਲਕੀ ਹਲਕੀ ਬੂੰਦਾਬਾਂਦੀ ਦੀ ਸ਼ੁਰੂਆਤ ਹੋ ਗਈ ਹੈ ਔਰ ਸਾਰਾ ਦਿਨ ਬਰਸਾਤ ਜਿਹੜੀ ਕਿ ਉਹ ਹੋਵੇਗੀ, ਜਿਸ ਨਾਲ ਲੋਕਾਂ ਨੂੰ ਉਮਸ ਅਤੇ ਲੂ ਤੋਂ ਜਿਹੜੀ ਕਿ ਉਹ ਰਾਹਤ ਮਿਲਦੀ ਵਿਖਾਈ ਦੇ ਰਹੀ ਹੈ ਔਰ ਤਾਪਮਾਨ ਵੀ ਲਗਾਤਾਰ ਜਿਹੜਾ ਕਿ ਉਹ ਹੇਠਾਂ ਵੱਲ ਦਿਖਾਈ ਦੇ ਰਿਹਾ, ਕਿਉਂਕਿ ਅਕਸਰ ਗਰਮੀਆਂ ਵਿੱਚ ਤਾਪਮਾਨ ਚਾਲੀ ਡਿਗਰੀ ਤੋਂ ਪਲੱਸ ਹੁੰਦਾ ਹੈ, ਪਰ ਜੇ ਹੁਣ ਗੱਲ ਕਰ ਲਈਏ ਤਾਂ ਹੁਣ ਜਿਹੜਾ ਕਿ ਉਹ ਤੀਹ ਡਿਗਰੀ ਤੋਂ ਵੀ ਹੇਠਾਂ ਜਿਹੜਾ ਕਿ ਤਾਪਮਾਨ ਹੈ ਉਹ ਹੋਇਆ ਹੈ, ਜਿਸ ਨੇ ਕਿ ਲੋਕਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੋਈ ਹੈ ਔਰ ਹਲਕੀ ਬੂੰਦਾਬਾਂਦੀ ਜਿਹੜੀ ਕਿ ਉਹ ਹੋ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ, ਹਲਕੀ ਬੂੰਦਾਬਾਂਦੀ ਜਿਹੜੀ ਕਿ ਉਹ ਉਹ ਹੋ ਰਹੀ ਹੈ ਤੇ ਇੰਜ ਜਾਪਦਾ ਹੈ ਵੀ ਹੁਣ ਹੋਰ ਬਰਸਾਤ ਜਿਹੜੀ ਕਿ ਉਹ ਹੋਵੇਗੀ, ਜਿਸ ਨਾਲ ਕਿ ਹੋਰ ਲੋਕਾਂ ਨੂੰ ਜਿਹੜੀ ਉਹ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਅਕਸਰ ਲੋਕ ਜਿਹੜੇ ਨੇ ਉਹ ਗਰਮੀਆਂ ਵਿੱਚ ਚਾਹੁੰਦੇ ਨੇ ਬਰਸਾਤਾਂ ਹੋਣ, ਮੌਸਮ ਠੰਡਾ ਹੋਵੇ ਤੇ ਉਹਨਾਂ ਨੂੰ ਗਰਮੀਆਂ ਵਿੱਚ ਵੀ ਰਾਹਤ ਮਿਲੇ, ਕਿਉਂਕਿ ਹਿਊਮਨ ਨੇਚਰ ਹੈ, ਲੋਕ ਗਰਮੀਆਂ ਵਿੱਚ ਸਰਦੀਆਂ ਦਾ ਮੌਸਮ ਜਿਹੜਾ ਯਾਦ ਕਰਦੇ ਨੇ ਤੇ ਔਰ ਸਰਦੀਆਂ ਨੂੰ ਲੋਕਾਂ ਨੂੰ ਗਰਮੀ ਦੀ ਯਾਦ ਆਉਂਦੀ ਹੈ। ਪਰ ਜੇ ਗੱਲ ਕਰ ਲਈਏ ਸਾਲ ਵਿੱਚ ਬਾਰਾਂ ਮਹੀਨਿਆਂ ਵਿੱਚ ਜੇ ਗੱਲ ਕਰੀਏ ਅੱਠ ਤੋਂ ਨੌ ਮਹੀਨੇ ਗਰਮੀਆਂ ਦੇ ਹੁੰਦੇ ਨੇ, ਯਾਨੀ ਕਿ ਗਰਮੀਆਂ ਦਾ ਮੌਸਮ ਜਿਹੜਾ ਕਿ ਉਹ ਜ਼ਿਆਦਾ ਲੰਬਾ ਹੁੰਦਾ। ਇਸ ਕਰਕੇ ਲੋਕਾਂ ਨੂੰ ਵੀ ਗਰਮੀਆਂ ਤੋਂ ਦੋ ਚਾਰ ਹੋਣਾ ਪੈਂਦਾ। ਪਰ ਇਸ ਵਾਰ ਜੇ ਗੱਲ ਕਰੀਏ ਤਾਂ ਮੌਸਮ ਬਹੁਤ ਮਿਹਰਬਾਨ ਹੋਇਆ, ਖਾਸ ਕਰਕੇ ਅੰਮ੍ਰਿਤਸਰ ਵਿੱਚ ਲਗਾਤਾਰ ਆਏ ਦਿਨ ਬਰਸਾਤਾਂ ਹੋ ਰਹੀਆਂ ਨੇ, ਜਿਸ ਨੇ ਮੌਸਮ ਸੁਹਾਣਾ ਬਣਾਇਆ ਹੋਇਆ ਔਰ ਲੋਕ ਵੀ ਇਸ ਮੌਸਮ ਦਾ ਆਨੰਦ ਮਾਣਦੇ ਹੋਏ ਵਿਖਾਈ ਦੇ ਰਹੇ ਨੇ ਔਰ ਲੋਕ ਜਿਹੜੇ ਕਿ ਸੜਕਾਂ ਤੇ ਜ਼ਿਆਦਾ ਗਿਣਤੀ ਵਿੱਚ ਵਿਖਾਈ ਦੇ ਰਹੇ ਨੇ, ਚਹਿਲ ਕਦਮੀ ਜ਼ਿਆਦਾ ਹੋ ਰਹੀ ਹੈ ਔਰ ਲੋਕਾਂ ਦੀਆਂ ਰੌਣਕਾਂ ਜਿਹੜੀਆਂ ਕਿ ਉਹ ਜ਼ਿਆਦਾ ਵਿਖਾਈ ਦੇ ਰਹੀਆਂ ਨੇ, ਕਿਉਂਕਿ ਮੌਸਮ ਸੁਹਾਣਾ ਬਣਿਆ ਹੋਇਆ। ਆਏ ਸਾਲ ਗਰਮੀ ਵੱਧ ਰਹੀ ਹੈ ਅਤੇ ਅਕਸਰ ਗਰਮੀਆਂ ਲੋਕਾਂ ਤੇ ਕਹਿਰ ਢਾਉਂਦੀਆਂ ਸੀ, ਕਿਉਂਕਿ ਬਹੁਤ ਜ਼ਿਆਦਾ ਲੂ ਕਰਕੇ, ਲੂ ਦੇ ਥਪੇੜਿਆਂ ਕਰਕੇ ਲਗਾਤਾਰ ਲੋਕਾਂ ਦੇ ਚਿਹਰੇ ਮੁਰਝਾਏ ਹੁੰਦੇ ਸੀ। ਪਰ ਇਸ ਸਾਲ ਗੱਲ ਕਰ ਲਈਏ ਤਾਂ ਗਰਮੀਆਂ ਵਿੱਚ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਮਿਹਰਬਾਨ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਕਦਰ ਤੇਜ਼ ਹਵਾਵਾਂ ਚੱਲ ਰਹੀਆਂ ਨੇ ਔਰ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਹੈ, ਜਿਸ ਨੇ ਕਿ ਮੌਸਮ ਸੁਹਾਣਾ ਬਣਾ ਦਿੱਤਾ ਹੈ। ਅਕਸਰ ਜੇ ਗੱਲ ਕਰ ਲਈਏ ਗਰਮੀਆਂ ਦਾ ਮੌਸਮ ਜਿਹੜਾ ਕਿ ਉਹ ਲੋਕਾਂ ਨੂੰ ਜ਼ਿਆਦਾ ਪਸੰਦ ਨਹੀਂ ਆਉਂਦਾ, ਰਾਸ ਨਹੀਂ ਆਉਂਦਾ, ਕਿਉਂਕਿ ਗਰਮੀਆਂ ਵਿੱਚ ਲੂ ਦੇ ਥਪੇੜੇ ਔਰ ਜੋ ਗਰਮੀ ਹੁੰਦੀ ਹੈ ਉਸ ਕਰਕੇ ਲਗਾਤਾਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੱਲਣੀ ਪੜਦੀ ਹੈ। ਪਰ ਜੇ ਗੱਲ ਕਰ ਲਈਏ ਇਸ ਸਾਲ ਗਰਮੀ ਦਾ ਮੌਸਮ ਜਿਹੜਾ ਕਿ ਉਹ ਬਹੁਤ ਜ਼ਿਆਦਾ ਰਾਹਤ ਭਰਿਆ ਵਿਖਾਈ ਦੇ ਰਿਹਾ, ਕਿਉਂਕਿ ਆਏ ਦਿਨ ਬਰਸਾਤਾਂ ਹੋ ਰਹੀਆਂ ਨੇ। ਮੌਸਮ ਵਿਭਾਗ ਨੇ ਵੀ ਪੂਰੇ ਪੰਜਾਬ ਭਰ ਵਿੱਚ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੋਇਆ ਔਰ ਸਵੇਰ ਚੜ੍ਹਦਿਆਂ ਹੀ ਅੰਮ੍ਰਿਤਸਰ ਵਿੱਚ ਬਰਸਾਤ ਨੇ ਦਸਤਕ ਦੇ ਦਿੱਤੀ ਹੈ ਔਰ ਤੁਸੀਂ ਦੇਖ ਸਕਦੇ ਹੋ ਅਸਮਾਨ ਵਿੱਚ ਕਿਸ ਕਦਰ ਜਿਹੜੇ ਬੱਦਲ ਨੇ ਉਹ ਛਾਏ ਹੋਏ ਨੇ। ਇੰਜ ਜਾਪਦਾ ਹੈ ਸਾਰਾ ਦਿਨ ਬਰਸਾਤ ਜਿਹੜੀ ਕਿ ਉਹ ਹੋ ਸਕਦੀ ਹੈ, ਜਿਸ ਤੋਂ ਬਾਅਦ ਕਿ ਲੋਕਾਂ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਔਰ ਕਿਉਂਕਿ ਜੇ ਗੱਲ ਕਰ ਲਈਏ ਬੀਤੇ ਦਿਨਾਂ ਦੀ, ਕਾਫੀ ਦਿਨਾਂ ਤੋਂ ਬਰਸਾਤਾਂ ਹੋ ਰਹੀਆਂ ਨੇ, ਖਾਸ ਕਰਕੇ ਅੰਮ੍ਰਿਤਸਰ ਵਿੱਚ ਆਏ ਦਿਨ ਬਰਸਾਤ ਹੋ ਰਹੀ ਹੈ, ਜਿਸ ਨੇ ਕਿ ਮੌਸਮ ਸੁਹਾਣਾ ਬਣਾਇਆ ਹੋਇਆ ਔਰ ਲੋਕ ਵੀ ਇਸ ਮੌਸਮ ਦਾ ਆਨੰਦ ਲੈਂਦੇ ਹੋਏ ਸੜਕਾਂ ਤੇ ਵਿਖਾਈ ਦਿੰਦੇ ਨੇ। ਲਗਾਤਾਰ ਚਹਿਲ ਕਦਮੀ ਲੋਕਾਂ ਦੀ ਇਸ ਮੌਸਮ ਵਿੱਚ ਵਧੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਅਕਸਰ ਗਰਮੀਆਂ ਵਿੱਚ ਲੋਕ ਨੇ ਜਿਹੜੇ ਕਿ ਉਹ ਘੱਟ ਹੀ ਨਿਕਲਣਾ ਪਸੰਦ ਕਰਦੇ ਨੇ, ਕਿਉਂਕਿ ਲੂ ਦੇ ਥਪੇੜਿਆਂ ਨਾਲ ਲੋਕਾਂ ਨੂੰ ਦੋ ਚਾਰ ਹੋਣਾ ਪੈਂਦਾ ਹੈ ਤੇ ਮੁੜਕੋ ਮੁੜਕੀ ਲੋਕ ਹੋ ਜਾਂਦੇ ਨੇ ਗਰਮੀਆਂ ਵਿੱਚ। ਪਰ ਜੇ ਗੱਲ ਕਰ ਲਈਏ ਇਸ ਮੌਸਮ ਦੀ, ਇਸ ਵਾਰ ਜਿਹੜਾ ਮੌਸਮ ਹੈ ਬਹੁਤ ਰਾਹਤ ਲੈ ਕੇ ਆਇਆ ਹੋਇਆ ਹੈ ਔਰ ਲਗਾਤਾਰ ਆਏ ਦਿਨ ਬਰਸਾਤਾਂ ਹੋ ਰਹੀਆਂ ਨੇ ਔਰ ਅੱਜ ਦੀ ਦਿਨ ਦੀ ਸ਼ੁਰੂਆਤ ਵੀ ਜਿਹੜੀ ਕਿ ਉਹ ਬਰਸਾਤ ਨਾਲ ਹੋਈ ਹੈ, ਜਿਸ ਨੇ ਕਿ ਮੌਸਮ ਸੁਹਾਣਾ ਬਣਾ ਦਿੱਤਾ ਹੈ ਔਰ ਬੱਦਲਵਾਈ ਛਾਈ ਹੋਈ ਹੈ ਔਰ ਇੰਜ ਜਾਪਦਾ ਵੀ ਹੁਣ ਹਲਕਾ ਹਲਕੀ ਹਲਕੀ ਬੂੰਦਾਬਾਂਦੀ ਦੀ ਸ਼ੁਰੂਆਤ ਹੋ ਗਈ ਹੈ ਔਰ ਸਾਰਾ ਦਿਨ ਬਰਸਾਤ ਜਿਹੜੀ ਕਿ ਉਹ ਹੋਵੇਗੀ, ਜਿਸ ਨਾਲ ਲੋਕਾਂ ਨੂੰ ਉਮਸ ਅਤੇ ਲੂ ਤੋਂ ਜਿਹੜੀ ਕਿ ਉਹ ਰਾਹਤ ਮਿਲਦੀ ਵਿਖਾਈ ਦੇ ਰਹੀ ਹੈ। ਔਰ ਤਾਪਮਾਨ ਵੀ ਲਗਾਤਾਰ ਜਿਹੜਾ ਕਿ ਉਹ ਹੇਠਾਂ ਵੱਲ ਦਿਖਾਈ ਦੇ ਰਿਹਾ, ਕਿਉਂਕਿ ਅਕਸਰ ਗਰਮੀਆਂ ਵਿੱਚ ਤਾਪਮਾਨ ਚਾਲੀ ਡਿਗਰੀ ਤੋਂ ਪਲੱਸ ਹੁੰਦਾ ਹੈ, ਪਰ ਜੇ ਹੁਣ ਗੱਲ ਕਰ ਲਈਏ ਤਾਂ ਹੁਣ ਜਿਹੜਾ ਕਿ ਉਹ ਤੀਹ ਡਿਗਰੀ ਤੋਂ ਵੀ ਹੇਠਾਂ ਜਿਹੜਾ ਕਿ ਤਾਪਮਾਨ ਹੈ ਉਹ ਹੋਇਆ ਹੈ, ਜਿਸ ਨੇ ਕਿ ਲੋਕਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੋਈ ਹੈ। ਔਰ ਹਲਕੀ ਬੂੰਦਾਬਾਂਦੀ ਜਿਹੜੀ ਕਿ ਉਹ ਹੋ ਰਹੀ ਹੈ, ਤੁਹਾਨੂੰ ਦਿਖਾ ਦਿੰਦੇ ਹਾਂ, ਹਲਕੀ ਬੂੰਦਾਬਾਂਦੀ ਜਿਹੜੀ ਕਿ ਉਹ ਉਹ ਹੋ ਰਹੀ ਹੈ ਤੇ ਇੰਜ ਜਾਪਦਾ ਹੈ ਵੀ ਹੁਣ ਹੋਰ ਬਰਸਾਤ ਜਿਹੜੀ ਕਿ ਉਹ ਹੋਵੇਗੀ, ਜਿਸ ਨਾਲ ਕਿ ਹੋਰ ਲੋਕਾਂ ਨੂੰ ਜਿਹੜੀ ਉਹ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਕਿਉਂਕਿ ਅਕਸਰ ਲੋਕ ਜਿਹੜੇ ਨੇ ਉਹ ਗਰਮੀਆਂ ਵਿੱਚ ਚਾਹੁੰਦੇ ਨੇ ਬਰਸਾਤਾਂ ਹੋਣ, ਮੌਸਮ ਠੰਡਾ ਹੋਵੇ ਤੇ ਉਹਨਾਂ ਨੂੰ ਗਰਮੀਆਂ ਵਿੱਚ ਵੀ ਰਾਹਤ ਮਿਲੇ, ਕਿਉਂਕਿ ਹਿਊਮਨ ਨੇਚਰ ਹੈ, ਲੋਕ ਗਰਮੀਆਂ ਵਿੱਚ ਸਰਦੀਆਂ ਦਾ ਮੌਸਮ ਜਿਹੜਾ ਯਾਦ ਕਰਦੇ ਨੇ ਤੇ ਔਰ ਸਰਦੀਆਂ ਨੂੰ ਲੋਕਾਂ ਨੂੰ ਗਰਮੀ ਦੀ ਯਾਦ ਆਉਂਦੀ ਹੈ। ਪਰ ਜੇ ਗੱਲ ਕਰ ਲਈਏ ਸਾਲ ਵਿੱਚ ਬਾਰਾਂ ਮਹੀਨਿਆਂ ਵਿੱਚ ਜੇ ਗੱਲ ਕਰੀਏ ਅੱਠ ਤੋਂ ਨੌ ਮਹੀਨੇ ਗਰਮੀਆਂ ਦੇ ਹੁੰਦੇ ਨੇ, ਯਾਨੀ ਕਿ ਗਰਮੀਆਂ ਦਾ ਮੌਸਮ ਜਿਹੜਾ ਕਿ ਉਹ ਜ਼ਿਆਦਾ ਲੰਬਾ ਹੁੰਦਾ। ਇਸ ਕਰਕੇ ਲੋਕਾਂ ਨੂੰ ਵੀ ਗਰਮੀਆਂ ਤੋਂ ਦੋ ਚਾਰ ਹੋਣਾ ਪੈਂਦਾ। ਪਰ ਇਸ ਵਾਰ ਜੇ ਗੱਲ ਕਰੀਏ ਤਾਂ ਮੌਸਮ ਬਹੁਤ ਮਿਹਰਬਾਨ ਹੋਇਆ, ਖਾਸ ਕਰਕੇ ਅੰਮ੍ਰਿਤਸਰ ਵਿੱਚ ਲਗਾਤਾਰ ਆਏ ਦਿਨ ਬਰਸਾਤਾਂ ਹੋ ਰਹੀਆਂ ਨੇ, ਜਿਸ ਨੇ ਮੌਸਮ ਸੁਹਾਣਾ ਬਣਾਇਆ ਹੋਇਆ ਔਰ ਲੋਕ ਵੀ ਇਸ ਮੌਸਮ ਦਾ ਆਨੰਦ ਮਾਣਦੇ ਹੋਏ ਵਿਖਾਈ ਦੇ ਰਹੇ ਨੇ। ਔਰ ਲੋਕ ਜਿਹੜੇ ਕਿ ਸੜਕਾਂ ਤੇ ਜ਼ਿਆਦਾ ਗਿਣਤੀ ਵਿੱਚ ਵਿਖਾਈ ਦੇ ਰਹੇ ਨੇ, ਚਹਿਲ ਕਦਮੀ ਜ਼ਿਆਦਾ ਹੋ ਰਹੀ ਹੈ ਔਰ ਲੋਕਾਂ ਦੀਆਂ ਰੌਣਕਾਂ ਜਿਹੜੀਆਂ ਕਿ ਉਹ ਜ਼ਿਆਦਾ ਵਿਖਾਈ ਦੇ ਰਹੀਆਂ ਨੇ, ਕਿਉਂਕਿ ਮੌਸਮ ਸੁਹਾਣਾ ਬਣਿਆ ਹੋਇਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.